ਨਾਮ ਆ ਇਸ ਘੋੜੇ ਦਾ ਮਿੱਤਰੋ ਸਮੁੰਦਰ। ਪੂਰੀ ਦੁਨੀਆ ਇਸ ਘੋੜੇ ਦੀ ਫੈਨ ਆ। ਇਹਦੇ ਮਾਂ-ਬਾਪ ਬਾਰੇ ਪੁੱਛਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹਨੇ ਆਪਣੇ ਨਾਂ ਤੇ ਚਲਾਤੀ ਬਲੱਡ ਲਾਈਨ ਆ। ਓਏ ਕਿਉਂਕਿ ਇਹਨੇ ਆਪਣੇ ਨਾਂ ਤੇ ਚਲਾਤੀ ਬਲੱਡ ਲਾਈਨ ਆ। ਪਹਿਲਾਂ ਮੈਂਟੂ ਰੋਡਿਆਂ ਵਾਲੇ ਦੇ ਨਾਮ ਤੇ ਸੀ ਯਾਰੋ ਚੱਲਦਾ, ਅੱਜ ਕੱਲ੍ਹ ਅਬਲੂ ਵਾਲੇ ਭਲਵਾਨਾਂ ਦੇ ਫਾਰਮ ਦਾ ਸ਼ਿੰਗਾਰ ਆ। ਓਏ ਘੋੜਾ ਇੰਡਸਟਰੀ 'ਚ ਮਿੱਤਰੋ ਅੱਜ ਕੱਲ੍ਹ ਸਮੁੰਦਰ ਸਟਾਰ ਆ। ਓਏ ਘੋੜਾ ਇੰਡਸਟਰੀ 'ਚ ਮਿੱਤਰੋ ਅੱਜ ਕੱਲ੍ਹ ਸਮੁੰਦਰ ਸਟਾਰ ਆ। ਬੈੱਡ ਬਾਡੀ ਦਾ ਯਾਰੋ ਪੂਰਾ ਖੁੱਲ੍ਹਾ ਡੁੱਲ੍ਹਾ ਮਜ਼ਬੂਤ, ਸੋਹਣਾ ਤੇ ਸੁਨੱਖਾ ਹੱਦੋਂ ਵੱਧ ਆ। ਛਿਆਹਠ ਇੰਚ ਯਾਰੋ ਇਹਦਾ ਕੱਦ ਆ। ਹਰ ਇੱਕ ਬੱਚਾ ਆਉਂਦਾ ਯਾਰੋ ਇਹਦਾ ਚੜ੍ਹਦੇ ਤੋਂ ਚੜ੍ਹਦਾ ਏ। ਉਹ ਬੱਚੇ ਪੈਦਾ ਕਰਨ ਵਾਲੇ ਤਾਂ ਯਾਰੋ ਸਮੁੰਦਰ ਕਹਿੰਦੇ ਕੋਕੇ ਜੜਦਾ ਏ। ਉਹ ਬੱਚੇ ਪੈਦਾ ਕਰਨ ਵਾਲੇ ਤਾਂ ਯਾਰੋ ਸਮੁੰਦਰ ਕਹਿੰਦੇ ਕੋਕੇ ਜੜਦਾ ਏ। ਸਮੁੰਦਰ ਤਾਂ ਮਿੱਤਰੋ ਵਾਕਿਆ ਹੀ ਸਮੁੰਦਰ ਆ। ਨਾ ਇਹਨੂੰ ਨਾਪਿਆ ਜਾ ਸਕਦਾ, ਨਾ ਤੋਲਿਆ ਜਾ ਸਕਦਾ, ਸ਼ਬਦਾਂ ਰਾਹੀਂ ਸਿਫਤ ਬਿਆਨ ਨਹੀਂ ਹੁੰਦੀ। ਹੁਣ ਮੈਥੋਂ ਯਾਰੋ ਜ਼ਿਆਦਾ ਨਾ ਬੋਲਿਆ ਜਾ ਸਕਦਾ। ਓਏ ਹੁਣ ਨਾ ਮੈਥੋਂ ਯਾਰੋ ਜ਼ਿਆਦਾ ਬੋਲਿਆ ਜਾ ਸਕਦਾ। ਜੇ ਗੱਲ ਕਰੀਏ ਹੁਣ ਤੱਕ ਮਿੱਤਰੋ ਸਭ ਤੋਂ ਵੱਧ ਬੱਚੇ ਇਸ ਸਮੁੰਦਰ ਘੋੜੇ ਦੇ ਸਾਹਣ ਬਣ ਚੁੱਕੇ ਆ। ਸਮੁੰਦਰ ਤਾਂ ਮਿੱਤਰੋ ਘੋੜਿਆਂ ਦੀ ਦੁਨੀਆ 'ਚ ਇੱਕ ਬ੍ਰਾਂਡ ਆ ਤੇ ਬ੍ਰਾਂਡ ਹੀ ਰਹੂਗਾ। ਜੇ ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।